ਕਿ ਜਿਹੜੇ ਇੱਥੇ ਨਸ਼ਿਆਂ ਵਾਲੇ ਆ ਉਹਨਾਂ ਨੂੰ ਖੁੱਲ੍ਹ ਬੜੀ ਮਿਲੀ ਹੋਈ ਆ। ਇੱਥੇ ਸਾਬਕਾ ਇੱਕ ਫੌਜੀ ਸਾਹਿਬ ਸੀਗੇ, ਉਹ ਥੋੜ੍ਹਾ ਜਿਹਾ ਰੋਕਦੇ ਸੀ ਪਿੰਡ ਵਾਲਿਆਂ ਨੂੰ, ਜਿਹੜੇ ਕਹਿ ਲਓ ਨਸ਼ਾ ਨੁਸ਼ਾ ਵੇਚਣਾ ਸੀ, ਉਹਨਾਂ ਦੀਆਂ ਲੱਤਾਂ ਤੋੜਤੀਆਂ ਨੇ। ਇਹ ਇੰਨੀ ਪਤਾ ਨਹੀਂ ਖੁੱਲ੍ਹ ਜਾਂ ਇੰਨਾ ਹੌਸਲਾ ਕਿੱਥੋਂ ਆ ਜਾਂਦਾ, ਇਹ ਵੀ ਇੱਕ ਮਾਹੌਲ ਹੈ, ਇਹ ਵੀ ਇੱਕ ਪੱਖ ਹੈ।
ਦੇਖੋ, ਬਠਿੰਡਾ ਇਸ ਵੇਲੇ ਬੜਾ ਚਰਚਿਤ ਹੋਇਆ ਪਿਆ ਕੁਝ ਘਟਨਾਵਾਂ ਨੂੰ ਲੈ ਕੇ।
ਹੂੰ ਹੂੰ ਜੀ।
ਪਹਿਲਾਂ ਨਰਿੰਦਰਦੀਪ ਸਿੰਘ ਦੀ ਮੌਤ, ਉਸ ਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਜੋ ਦਰਜ ਹੈ,
ਬਿਲਕੁਲ। ਹੂੰ।
ਉਹਨਾਂ ਦੀ ਸੁਪਤਨੀ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਇੰਨੀ ਵਾਰ ਕਰੰਟ ਲੱਗਾ, ਰੂਹ ਨੂੰ ਕੰਬਾ ਦੇਣ ਵਾਲੀ ਗੱਲ ਹੈ ਨਾ ਕਿ ਬਈ ਯਾਰ ਇੰਨਾ ਟੌਰਚਰ, ਇੰਨਾ ਟੌਰਚਰ ਕਿਸੇ ਵੀ ਹਾਲਤ 'ਚ ਜਸਟੀਫਾਈਬਲ ਨਹੀਂ ਹੈ।
ਓਹੋ। ਹੂੰ ਹੂੰ।
ਚਲੋ ਉਹ ਨਿਆਂ ਦੀ ਮੰਗ ਹਾਲੇ ਚੱਲ ਰਹੀ ਹੈ ਸਾਹਿਬ, ਵਿੱਚ ਵਿਚਾਲੇ ਆ ਕੰਮ।
ਜੀ। ਹੂੰ
ਫਿਰ ਆ ਗਿਆ ਮਹਿਰਾਜ ਵਾਲਾ। ਕੱਲ੍ਹ ਦਾ ਇਹ ਵੀ ਜਿਹੜਾ ਤੁਸੀਂ ਮੁੱਦਾ ਛੂਹਿਆ, ਇਹ ਵੀ ਬੜਾ ਚਰਚਿਤ ਹੈ, ਇਹ ਵੀ ਬਠਿੰਡੇ ਏਰੀਏ 'ਚ ਹੀ ਆ ਗਿਆ।
ਹੂੰ। ਬਿਲਕੁਲ ਜੀ।
ਹੁਣ ਘਟਨਾ ਹੈਗੀ ਭਾਈ ਬਖਤੌਰ ਪਿੰਡ ਦੀ ਸ਼ਾਇਦ, ਜੇ ਮੈਂ ਗਲਤ ਨਹੀਂ।
ਹੂੰ। ਜੀ ਜੀ ਬਿਲਕੁਲ।
ਉੱਥੋਂ ਦੇ ਪ੍ਰਚਾਰਕ ਵੀ ਆ ਮੇਰੇ ਖਿਆਲ ਦੇ ਨਾਲ, ਉਹਨਾਂ ਦਾ ਭਾਈ ਪੰਥਪ੍ਰੀਤ ਸਿੰਘ ਦਾ ਪਿੰਡ ਵੀ ਸ਼ਾਇਦ ਇਹ ਹੈ, ਜੇ ਮੈਂ ਗਲਤ ਨਹੀਂ ਆ ਤਾਂ।
ਹੂੰ। ਜੀ, ਮੈਨੂੰ ਨਹੀਂ ਕਨਫਰਮ ਉਹਦੇ ਬਾਰੇ।
ਅੱਛਾ ਜੀ, ਚਲੋ ਸ਼ਾਇਦ ਮੈਂ ਗਲਤ ਹੋਵਾਂ, ਪਰ ਮੈਨੂੰ ਲੱਗਦਾ, ਚਲੋ ਠੀਕ ਹੈ, ਇਹ ਪਿੰਡ ਵੀ ਉਧਰ ਹੀ ਆ ਗਿਆ ਨਾ ਜਦੋਂ ਆਪਾਂ ਕੋਟ ਸ਼ਮੀਰ ਵਾਲਾ ਜਿਹੜਾ ਉਹ ਰੂਟ ਆ, ਉਹ ਮਾਨਸੇ ਵਾਲਾ ਮੋੜ ਵਾਲਾ।
ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ
ਹੁਣ ਇਹ ਜਿਹੜਾ ਮਾਮਲਾ ਹੈ ਉਹ ਕੁਝ ਇਸ ਤਰ੍ਹਾਂ ਦਾ ਹੈ ਕਿ ਇੱਥੇ ਕਮੇਟੀ ਬਣੀ ਸੀਗੀ। ਜਦੋਂ ਇਹ ਕਮੇਟੀਆਂ ਬਣੀਆਂ ਸਰ, ਮੈਂ ਉਦੋਂ ਇਹ ਮੁੱਦਾ ਚੁੱਕਿਆ ਸੀਗਾ ਤੇ ਉਹ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਕੁਛ ਇੱਕ ਥਾਂ ਤੇ ਕਤਲ ਵੀ ਹੋ ਗਿਆ, ਉਹ ਗਾਂਹ ਦੀ ਗਾਂਹ ਲੜਾਈਆਂ ਹੋਈਆਂ, ਬਾਅਦ ਦੇ ਵਿੱਚ ਉਹ ਕਨਸੈਪਟ ਫੇਲ ਹੋ ਗਿਆ, ਦਮ ਤੋੜ ਗਿਆ।
ਹੂੰ। ਜੀ ਜੀ।
ਇੱਥੇ ਇਸ ਪਿੰਡ ਦੇ ਵਿੱਚ ਵੀ ਇੱਕ ਕਮੇਟੀ ਬਣੀ ਸੀ ਜਿਹਨੇ ਲਗਭਗ ਲਗਭਗ ਸਖਤਾਈ ਦੇ ਨਾਲ ਕੰਮ ਰੋਕਿਆ।
ਹੂੰ
ਉਸ ਤੋਂ ਬਾਅਦ ਕੁਝ ਬੰਦਿਆਂ ਦੀ ਇਸ ਵਿਅਕਤੀ ਨਾਲ ਖਾਰ ਸੀ। ਇਹਨੇ ਆਪ ਕੈਮਰੇ ਦੇ ਸਾਹਮਣੇ ਦੱਸਿਆ ਵਾ ਫੌਜੀ ਸਾਹਿਬ ਨੇ ਕਿ ਸਾਡਾ ਅੱਗੇ ਵੀ ਮਤਲਬ ਕਿ ਮਾਮਲਾ ਜਿਹੜਾ ਉਹ 751 ਤੱਕ ਪਹੁੰਚਿਆ ਸੀਗਾ, ਯਾਨੀ ਅੱਗੇ ਵੀ ਕਿਤੇ ਜੱਫੇ ਜੱਫੀ ਹੋਏ ਨੇ।
ਹੂੰ ਹੂੰ ਹੂੰ
ਹੁਣ ਇਹ ਕੱਲ੍ਹ ਕਿ ਪਰਸੋਂ ਜਦੋਂ ਖੇਤੋਂ ਆ ਰਹੇ ਸੀਗੇ ਤੇ ਉਦੋਂ ਉਹਨਾਂ ਨੇ ਹਮਲਾ ਕੀਤਾ ਤੇ ਦੱਸਦੇ ਕਿ ਬੜੀ ਤਸੱਲੀ ਨਾਲ ਲੱਤਾਂ ਤੋੜੀਆਂ ਨੇ।
ਹੂੰ। ਓਹੋ, ਰੋਕ ਲਓ।
ਹੁਣ ਜਿਹੜੇ ਉੱਥੋਂ ਦੇ ਅਫੀਸ਼ੀਅਲ ਨੇ ਉਹ ਤੇ ਇਹ ਗੱਲ ਕਹਿੰਦੇ ਆ ਕਿ ਭਾਈ ਫਾਇਰ ਫੋਰ ਤੇ ਨਹੀਂ ਕੀਤਾ, ਪਰ ਕੁਝ ਲੋਕਾਂ ਦਾ ਕਹਿਣਾ ਕਿ ਉੱਥੇ ਫਾਇਰ ਵੀ ਕੱਢੇ ਗਏ ਨੇ, ਪਤਾ ਨਹੀਂ ਸੱਚ ਹੈ ਜਾਂ ਝੂਠ ਹੈ।
ਹੂੰ
ਦੂਜੇ ਪਾਸੇ ਬੰਦੇ ਉਹ ਫੜ ਲਏ ਨੇ ਤੇ ਸੁਖਮ ਸਾਹਿਬ ਕਮਾਲ ਦੀ ਗੱਲ ਹੈ ਕਿ ਹੱਡੀਆਂ ਉਹਨਾਂ ਦੀਆਂ ਵੀ ਟੁੱਟੀਆਂ ਪਈਆਂ ਨੇ।
ਹੂੰ
ਮੈਨੂੰ ਲੱਗਦਾ ਪੁਲਿਸ ਨੇ, ਤੁਹਾਨੂੰ ਪਤਾ ਅੱਜ ਕੱਲ੍ਹ ਜਿਵੇਂ ਪੁਲਿਸ ਨੇ ਗ੍ਰਿਫਤਾਰੀਆਂ ਦੇ ਅੱਜ ਕੱਲ੍ਹ ਬਣਾਏ ਨਾ ਅੰਦਾਜ਼, ਲੰਗੜਾ ਕੇ ਉਹ ਵੀ ਤੁਰਨ ਡਏ, ਦੋ ਬੰਦੇ ਚੱਕ ਲਏ ਇਹਨਾਂ ਨੇ।
ਹੂੰ ਹੂੰ। ਹਾਂਜੀ, ਐਕਸ਼ਨ ਜਲਦੀ ਹੋ ਜਾਂਦਾ ਜੀ। ਹੂੰ
ਪਰ ਇਹ ਇੱਕ ਮੈਂ ਤੁਹਾਨੂੰ ਕਾਮਨ ਗੱਲ ਦੱਸਾਂ ਆਪਣੇ ਪਿੰਡਾਂ ਦੀ, ਆਮ ਤੌਰ ਤੇ ਜਿਹੜੀ ਦੇਖਣ ਨੂੰ ਮਿਲ ਰਹੀ ਆ ਕਿ ਜਿਹੜੇ ਲੋਕ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਸੁਖਮ ਸਾਹਿਬ, ਉਹ ਬੜਾ ਮਤਲਬ ਕਿ ਉਹਨਾਂ ਦਾ ਜੇ ਤੁਸੀਂ ਦੇਖੋਗੇ ਨਾ ਤਾਂ
ਹੂੰ। ਜੀ। ਹੂੰ।
ਟੋਲਿਆਂ 'ਚ ਇੱਕ ਸਾਂਝ ਭਿਆਲੀ ਵਾਲਾ ਕੰਮ ਨਜ਼ਰ ਆਏਗਾ।
ਹੂੰ ਹੂੰ
ਉਹ ਲਾਗਲੇ ਪਿੰਡ ਵਾਲੇ ਵੀ ਇਕੱਠੇ ਹੋ ਜਾਂਦੇ ਨੇ ਜੀ,
ਇਹ ਗਰੁੱਪ ਬਣੇ ਹੁੰਦੇ ਆ ਤੇ ਗਰੁੱਪਾਂ ਦਾ ਅੱਗੇ ਗਰੁੱਪਾਂ ਨਾਲ ਸਾਂਝ।
ਗਰੁੱਪ ਬਣੇ ਆ ਪਿੰਡ ਦੇ ਵਿੱਚ, ਇਹਨਾਂ ਦੇ ਨਾਲ ਤੇ ਕੋਈ ਖਹਿੰਦਾ ਨਹੀਂ ਡਰਦਾ।
ਬਿਲਕੁਲ, ਇਹ ਤੇ ਹੈ।
ਇਹ ਮੁਸ਼ਟੰਡੇ ਇਕੱਠੇ ਹੋ ਜਾਂਦੇ ਨੇ ਜੀ, ਇਹ ਵੇਚਦੇ ਨੇ ਜੀ, ਫਿਰ ਵੈਪਨ ਵੀ ਹੁੰਦੇ ਇਹਨਾਂ ਕੋਲ, ਠੀਕ ਹੈ, ਇਕੱਠੇ ਹੋ ਜਾਂਦੇ ਨੇ ਆਪੋ ਵਿੱਚ, ਭਾਵੇਂ ਬੇਸ਼ੱਕ ਲੜੇ ਹੋਣ, ਪਰ ਜਦੋਂ ਦੂਜੇ ਨਾਲ ਲੜਨਾ ਇਕੱਠੇ ਹੋ ਜਾਂਦੇ ਆ।
ਹੂੰ ਜੀ। ਹੂੰ ਹੂੰ ਉਹ ਇਹੋ ਜਿਹੇ ਮੌਕਿਆਂ ਤੇ ਏਕਤਾ ਹੋ ਜਾਂਦੀ ਹੈ ਫਿਰ।
ਹਾਂਜੀ, ਸੋ ਇਸ ਵਾਸਤੇ ਇਹ ਖਤਰਨਾਕ ਚੀਜ਼ ਹੈ।
ਹੂੰ ਬਿਲਕੁਲ।
ਤੇ ਮੈਂ ਤਾਂ ਹੀ ਕਹਿੰਦਾ ਸੀਗਾ ਕਿ ਭਾਈ ਦੇਖੋ, ਗੱਲ ਇਹ ਆ ਕਿ ਠੀਕ ਆ ਸਾਡੇ ਲਈ ਸਮੱਸਿਆ, ਪਰ ਅਸੀਂ ਇਸ ਸਮੱਸਿਆ ਦੇ ਨਿਵਾਰਨ ਵਾਸਤੇ ਪੁਲਿਸ ਫੋਰਸ ਨੂੰ ਤਨਖਾਹ ਦਿੰਨੇ ਆ ਟੈਕਸ ਪੇਅਰਸ।
ਹੂੰ ਬਿਲਕੁਲ ਜੀ।
ਇਹ ਕੰਮ ਪੁਲਿਸ ਫੋਰਸ ਦਾ ਹੈ। ਤੁਸੀਂ ਇਹ ਕੰਮ ਕਰੋਗੇ ਤੇ ਦੁਸ਼ਮਣੀਆਂ ਪੈਣਗੀਆਂ। ਤਾਂ ਤੁਸੀਂ ਆ ਦੇਖ ਲਓ, ਇਹ ਵੀ 3-4 ਸਾਲ ਪੁਰਾਣੀ ਕਮੇਟੀ ਦੀ ਕਹਾਣੀ ਹੈ ਕਿ ਤੁਰੀ ਗੱਲ ਕਿੱਥੋਂ ਤੇ ਫਿਰ ਕਿੱਥੋਂ ਤੱਕ ਪਹੁੰਚੀ ਹੈ ਜੀ।
ਹੂੰ ਕਿੱਥੇ ਪਹੁੰਚ ਗਈ ਹੈ। ਬਿਲਕੁਲ ਜੀ, ਬਿਲਕੁਲ। ਆ ਮਿੰਟੂ ਜੀ, ਕਾਫੀ ਦੋਸਤ ਦੱਸ ਰਹੇ ਨੇ ਕਿ ਜਿਹੜਾ ਤੁਸੀਂ ਨਾਮ ਲੈ ਰਹੇ ਸੀ ਪੰਥਪ੍ਰੀਤ ਸਿੰਘ ਜੀ ਦਾ, ਉਹਨਾਂ ਦਾ ਪਿੰਡ ਭਾਈ ਬਖਤੌਰ ਹੀ ਹੈ ਕਹਿੰਦੇ।
ਕਿਆ ਬਾਤ ਹੈ ਜੀ। ਦੇਖੋ, ਹਾਂਜੀ, ਬਿਲਕੁਲ ਯਾਦ ਰਹਿ ਜਾਂਦਾ ਵੀ ਫਲਾਣਾ, ਕਿਉਂਕਿ ਮਸ਼ਹੂਰ ਬੰਦੇ ਦਾ ਪਿੰਡ ਜਿਹੜਾ ਨਾ ਕਈ ਵਾਰ ਉਹ ਜਦੋਂ ਕਿਤੇ ਸੁਰਖੀ ਚ ਆਵੇ, ਜਦੋਂ ਜਾਂ ਉਹਦਾ ਜ਼ਿਕਰ ਛੇੜੇ ਤੇ ਆ ਜਾਂਦਾ ਫਲਾਣੇ ਦਾ ਪਿੰਡ ਹੈ ਜੀ।
ਯਾਦਦਾਸ਼ਤ ਤੁਹਾਡੀ ਪੂਰੀ ਘੈਂਟ ਹੈ। ਜੀ। ਹੂੰ ਹੂੰ ਚੇਤੇ ਰਹਿ ਜਾਂਦਾ। ਹੂੰ <laughs> ਜੀ ਜੀ ਜੀ।
ਹੁਣ ਜਿਵੇਂ ਮਾਣੀ ਖੇੜਾ, ਮਾਣੀ ਖੇੜਾ ਬਸ ਇੱਕ ਬੰਦੇ ਦੇ ਨਾਮ ਨਾਲ ਮਸ਼ਹੂਰ ਹੈ, ਗੁੱਗੂ ਗਿੱਲ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ।
ਤਾਂ ਜਦੋਂ ਗੁੱਗੂ ਗਿੱਲ ਦਾ ਜ਼ਿਕਰ ਆਏਗਾ ਤਾਂ ਮਾਣੀ ਖੇੜਾ ਆ ਜਾਂਦਾ ਹੈ, ਤੇ ਜਦ ਮਾਣੀ ਖੇੜਾ ਦਾ ਜ਼ਿਕਰ ਆਏਗਾ ਤਾਂ ਗੁੱਗੂ ਗਿੱਲ ਦਾ ਆ ਜਾਂਦਾ ਜੀ।
ਹੂੰ ਗੁੱਗੂ ਗਿੱਲ ਦਾ ਨਾਮ ਆ ਜਾਂਦਾ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ।